ਮੈਂ ਨਾ ਇੱਕ ਚੀਜ਼ ਸੋਚ ਰਹੀ, ਸਾਡਾ ਕੁਛ ਮਤਲਬ ਯੂਟਿਊਬ 'ਤੇ ਇੱਦਾਂ ਦਾ ਕੁਛ ਹੋ ਜਾਵੇ ਨਾ, ਤਾਂ ਸਾਡੇ ਕੋਲ ਮਤਲਬ ਮਸ਼ੀਨ ਜਿਹੀ ਆਵੇ, ਮਸ਼ੀਨ ਆ ਜਾਵੇ ਨਾ ਤਾਂ ਵਧੀਆ ਰਹੂਗਾ। ਅਸੀਂ ਮਸ਼ੀਨ ਵਿੱਚ ਕੱਪੜੇ ਧੋਇਆ ਕਰਾਂਗੇ। ਸਰਦੀਆਂ 'ਚ ਪਤਾ ਕਿੰਨਾ ਔਖਾ ਹੋ ਜਾਂਦਾ, ਦੋ ਦੋ ਦਿਨ ਕੱਪੜੇ ਨਹੀਂ ਸੁੱਕਦੇ। ਤੇ ਮੈਂ ਕਹਿੰਦੀ ਬਸ ਮਸ਼ੀਨ ਸਾਡੇ ਕੋਲ ਆ ਜਾਵੇ ਤਾਂ ਆਪਾਂ ਮਸ਼ੀਨ 'ਚ ਹੀ ਕੱਪੜੇ ਧੋਈਏ। ਤੇ ਆਹ ਦੇਖੋ, ਜਿਹੜੇ ਕੱਲ੍ਹ ਡੈਡੀ ਕੱਪੜੇ ਲੈ ਕੇ ਆਏ ਸੀ ਤਾਂ ਉਹ ਮੈਂ ਧੋਤੇ ਆ। ਦੇਖੋ ਪਿੱਛੇ ਪਏ ਹੋਏ ਆ, ਆਹ ਧੋਤੇ ਆ। ਤੇ ਉਸ ਤੋਂ ਬਾਅਦ ਬਸ ਦੁੱਧ ਉਬਾਲਿਆ ਪਿਆ ਵਾ। ਤੇ ਆ ਦੇਖੋ, ਆਹ ਸਾਡਾ ਦੁੱਧ ਉਬਲਿਆ ਪਿਆ ਪਤੀਲੇ ਵਿੱਚ, ਕਿਉਂਕਿ ਸਾਡਾ ਆਉਂਦਾ ਦੋ ਤਿੰਨ ਦਿਨ ਬਾਅਦ ਦੁੱਧ ਆਉਂਦਾ, ਕਿੱਲੋ ਡੇਢ ਕਿੱਲੋ, ਉਹੀ ਆਪਾਂ ਚਲਾਉਂਦੇ ਹਾਂ। ਤੇ ਚਲੋ ਜਿੱਦਾਂ ਹੱਥ ਹਲੇ ਟਾਈਟ ਹੈ, ਬਾਅਦ 'ਚ ਠੀਕ ਹੋ ਜਾਊਗਾ ਥੋੜ੍ਹਾ ਬਹੁਤ, ਕਿਉਂਕਿ ਕਿਉਂਕਿ ਬਹੁਤ ਔਖਾ ਹੈ। ਕੱਲ੍ਹ ਮੈਨੂੰ ਕਿਸੇ ਨੇ ਕਮੈਂਟ ਕਰਕੇ ਕਿਹਾ ਸੀ ਕਿ ਜਿਹੜੇ ਤੁਹਾਡੇ ਕੱਪੜੇ ਡੈਡੀ ਲੈ ਕੇ ਆਏ ਬਹੁਤ ਸੋਹਣੇ ਆ, ਤੇ ਪਲੀਜ਼ ਉਹਨਾਂ ਨੂੰ ਧੋ ਲਿਓ। ਤਾਂ ਮੈਂ ਧੋ ਲਏ ਆ, ਤੁਹਾਡੇ ਕਹਿਣ ਦੇ ਉੱਪਰ ਕੱਪੜੇ ਧੋ ਲਏ। ਧੋਣ ਤੋਂ ਬਾਅਦ ਆਪਾਂ ਫਿਰ ਬਸ ਉਹਨੂੰ ਸੁੱਕਣਾ ਵੀ ਪਾਤਾ, ਮਸ਼ੀਨ 'ਚ ਵੀ ਡਰਾਈ ਕਰਾਤੇ। ਅੱਜ ਸਪੈਸ਼ਲ ਮਸ਼ੀਨ 'ਚ ਹੋ ਗਏ ਸਾਡੇ ਕੱਪੜੇ dry. Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤਾਂ ਗਾਇਸ, ਮੈਂ ਭਾਂਡੇ ਧੋ ਲਿਆ, ਸਭ ਕੁਝ ਕਰ ਲਿਆ ਵਾ। ਤਾਂ ਹੁਣ ਮੈਂ ਜਾ ਰਹੀ ਹਾਂ ਥੋੜ੍ਹੇ ਜਿਹੇ ਝਾੜੂ ਪੋਚਾ ਕਰਨ। ਝਾੜੂ ਪੋਚਾ ਕਰਕੇ ਫਿਰ ਆਪਾਂ ਕੱਪੜੇ ਧੋਵਾਂਗੇ। ਪਹਿਲਾਂ ਕੱਪੜੇ ਭਿਗੋ ਦਿੰਦੇ ਹਾਂ, ਜਦ ਤੱਕ ਕੱਪੜੇ ਭਿੱਗਣਗੇ ਉਦੋਂ ਤੱਕ ਝਾੜੂ ਪੋਚਾ ਕਰ ਲੂੰ, ਫਿਰ ਧੋ ਦੂੰਗੀ ਕੱਪੜੇ ਫਟਾਫਟ। ਕੱਪੜੇ ਕੁੱਪੜੇ ਸਾਰੇ ਧੋ ਲਏ ਆ। ਦੇਖੋ ਕੱਪੜੇ ਟੰਗੇ ਹੋਏ ਆ ਸਾਰੇ, ਆ ਸਾਰੇ ਕੱਪੜੇ ਟੰਗੇ, ਧੋ ਲਏ ਆ ਕੱਪੜੇ ਕੁੱਪੜੇ। ਹੁਣ ਜਾ ਰਹੀ ਹਾਂ ਮੈਂ ਨਹਾਉਣ ਵਾਸਤੇ। ਫਟਾਫਟ ਨਹਾ ਲਾ, ਫਿਰ ਉਸ ਤੋਂ ਬਾਅਦ ਫ੍ਰੀ ਹਾਂ ਮੈਂ ਬਿਲਕੁਲ, ਜਿੱਦਾਂ ਨਹਾਉਣ ਜੋਗੀ ਰਹਿ ਹੀ ਜਾਂਦੀ ਹਾਂ। ਆਹ ਦੇਖੋ, ਅੱਜ ਆ ਨਾਈਟ ਸੂਟ ਪਾਵਾਂਗੇ, ਜਾਂਦੀ ਹਾਂ ਨਹਾ ਕੇ ਆਉਂਦੀ ਹਾਂ ਫਟਾਫਟ। ਗਾਇਸ, ਮੈਂ ਨਹਾ ਕੇ ਆ ਗਈ ਤਾਂ ਕੱਪੜੇ ਬਹੁਤ ਜ਼ਿਆਦਾ ਗਿੱਲੇ ਸੀ। ਇੱਕ ਧੁੱਪ ਵੀ ਮੀਡੀਅਮ ਜਿਹੀ ਹੋ ਗਈ ਸੀ, ਚਲੀ ਜਿਹੀ ਗਈ ਸੀ, ਤੇ ਮਤਲਬ ਇੰਨੇ ਖਾਸ ਨਹੀਂ ਸੀ। ਤਾਂ ਗਾਇਸ, ਮੈਂ ਉਹ ਭਾਬੀ ਸੀ ਨਾਲ ਵਾਲੀ ਨਾ, ਉਹਨਾਂ ਦੇ ਕੋਲ ਗਈ ਸੀ, ਉਹਨਾਂ ਦੀ ਮਸ਼ੀਨ 'ਚ ਕੱਪੜੇ ਡਰਾਈ ਕਰ ਲਏ। ਧੋ ਕੇ ਮੈਂ ਇੱਥੇ ਹੀ ਪਾਤੇ ਸੀ, ਪਾਣੀ ਨਿਚੜਦਾ ਪਿਆ ਸੀ, ਸੁੱਕਦੇ ਹੀ ਨਹੀਂ ਪਏ ਸੀ। ਤਾਂ ਮੈਂ ਫਟਾਫਟ ਗਈ ਭਾਬੀ ਕੋਲ ਤੇ ਉਹਦੇ ਵਿੱਚ ਕੱਪੜੇ ਪਾ ਕੇ ਆਪਾਂ ਡਰਾਈ ਕਰਾਤੇ ਵਾ, ਤਾਂ ਕੱਪੜੇ ਜਲਦੀ ਸੁੱਕ ਜਾਣਗੇ। ਇਹਨਾਂ ਦੀ ਜੈਕਟ ਜੁਕਟ ਸੀ ਤਾਂ, ਨਹੀਂ ਤਾਂ ਜੇ ਛੋਟੇ ਮੋਟੇ ਹੁੰਦੇ ਫਿਰ ਨਹੀਂ ਮੈਂ ਪਾਉਂਦੀ, ਫਿਰ ਮੈਂ ਆਪਣਾ ਇੰਨਾ ਹੀ ਸੁਕਾ ਲੈਂਦੀ ਹਾਂ। ਔਰ ਫਿਰ ਕੀ ਕਰਨਾ ਕਿਸੇ ਦੇ। ਉਹ ਕਹਿੰਦੇ ਸੀ ਪਾ ਲੈ, ਜੇ ਧੁੱਪ ਚੱਲ ਗਈ ਫਿਰ ਤੇਰੇ ਕੱਪੜੇ ਫਿਰ ਸਮੈਲ ਆਉਣ ਲੱਗ ਜਾਂਦੀ ਨਾ ਕੱਪੜੇ 'ਚ, ਤਾਂ ਕਰਕੇ ਫਿਰ ਕੱਪੜੇ ਵੀ ਵਧੀਆ ਮਤਲਬ ਸੁੱਕ ਵੀ ਗਏ, ਮਤਲਬ ਵਧੀਆ ਹੋ ਗਏ। ਤੇ ਉਸ ਤੋਂ ਬਾਅਦ ਮੈਂ ਦੇਖਾਂਗੀ ਅੱਜ ਖਾਣਾ ਕੀ ਹੈ, ਸਾਗ ਖਾਣੀ, ਰੋਟੀ ਖਾਣੀ, ਕੁਛ ਖਾਣਾ ਹੋਗਾ ਤਾਂ ਉਹ ਖਾ ਲਾਂਗੇ ਆਪਾਂ। ਤੇ ਉਸ ਤੋਂ ਬਾਅਦ ਹਾਂ ਦੇਖੋ ਯਾਰ, ਨਿਸ਼ਾਨ ਪੈ ਗਏ ਨਾ, ਜਿਹੜੇ ਦਾਣੇ ਜਿਹੇ ਹੋਏ ਸੀ ਛੋਟੇ ਛੋਟੇ, ਨਿਸ਼ਾਨ ਜਿਹਾ ਪੈ ਗਿਆ ਦੇਖੋ। ਜਿਹੜੇ ਕੱਲ੍ਹ ਡੈਡੀ ਕੱਪੜੇ ਲੈ ਕੇ ਆਏ ਸੀ, ਆ ਹੈਗੇ ਆ, ਇੱਕ ਆ ਹੈ, ਇੱਕ ਆ ਹੈ, ਆ ਆ ਜਿਹੜਾ ਪਿੰਕ ਜਿਹਾ ਹੈਗਾ। ਬਾਕੀ ਉਹ ਮੇਰੇ ਨੇ, ਉਹ ਮੇਰੇ ਜਿਹੇ ਹਸਬੈਂਡ ਲੈ ਕੇ ਆਏ ਸੀ। ਆ ਦੇਖ, ਆ ਸਾਰੇ ਪਏ ਹੋਏ ਆ। ਤੇ ਕੱਪੜੇ ਤਾਂ ਬਹੁਤ ਸੋਹਣੇ ਆ, ਮੈਨੂੰ ਬਹੁਤ ਅੱਛੇ ਲੱਗਦੇ। ਇਹ ਕੱਲ੍ਹ ਪਾਵਾਂ, ਕੱਲ੍ਹ ਜਾਂ ਪਰਸੋਂ ਪਾਵਾਂਗੇ ਇਹ ਦੋਨੋਂ।
ਅੱਜ ਮੈਂ ਕੱਪੜੇ ਧੋ ਲਏ ਤੁਹਾਡੇ ਕਹਿਣ ਤੇ। ਤੁਸੀਂ ਲੋਕਾਂ ਨੂੰ ਕਮੈਂਟ ਕਰਕੇ ਕਿਹਾ ਸੀ ਕੱਪੜੇ ਧੋ ਲਿਓ, ਧੋ ਕੇ ਪਾਇਓ। ਮੈਂ ਧੋ ਲਿਆ ਤਾਂ ਸਾਫ਼ ਵੀ ਹੋ ਗਏ। ਮੈਂ ਸਰਫ 'ਚ ਪਤਾ ਉੱਦਾਂ ਤਾਂ ਸਾਫ਼ ਹੀ ਸੀ, ਸਰਫ 'ਚੋਂ ਕੱਢ ਕੇ ਉਸ ਤੋਂ ਬਾਅਦ ਡਰਾਈ ਕਰਾਤੇ ਸੀ। ਸਰਫ 'ਚੋਂ ਕੱਢ ਕੇ, ਪਾਣੀ 'ਚ ਕੱਢ ਕੇ। ਪਤਾ ਕਿਉਂ ਕਈਆਂ ਦੇ ਪਾਏ ਹੁੰਦੇ ਪਰ ਨਹੀਂ ਪਤਾ ਨਹੀਂ ਹੁੰਦਾ। ਫਿਰ ਚਲੋ ਮੇਰੇ ਕੰਮ ਆ ਜਾਣਗੇ, ਮੈਂ ਪਾ ਲੂੰਗੀ ਇਹਨਾਂ ਨੂੰ। ਮੈਨੂੰ ਕਿਉਂਕਿ ਮੇਰੇ ਕੋਲ ਦੋ ਹੀ ਸੀ, ਇੱਕ ਪਾ ਲਓ ਇੱਕ ਲਾ ਲਓ। ਹੁਣ ਦੋ ਦੋ ਦਿਨ ਨਹੀਂ ਪਾਣੇ ਪਊ, ਰੋਜ਼ ਹੀ ਆਪਾਂ ਕੱਪੜੇ ਧੋ ਸਕਦੇ ਹਾਂ। ਮੇਰੇ ਕੋਲ ਦੋ ਤਿੰਨ ਤਿੰਨ ਜੋੜੀ ਹੋ ਗਏ ਆ, ਦੋ ਤਿੰਨ ਜੋੜੀ ਬਸ। ਗਾਇਸ, ਜਿਹੜੇ ਬੰਦੇ ਨੇ ਮੈਨੂੰ ਮਤਲਬ ਕਿ ਕੱਪੜੇ ਦਿੱਤੇ ਆ ਨਾ, ਤਾਂ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ ਹੋ ਰਹੀ ਹਾਂ ਮੈਂ ਕਿ ਉਹਨਾਂ ਨੇ ਕੱਪੜੇ ਦੇਤੇ ਜਾਂ ਕੁਛ ਵੀ, ਕਿਉਂਕਿ ਮੇਰੇ ਕੋਲ ਪਾਉਣ ਨੂੰ ਇੱਕ ਵੀ ਕੱਪੜਾ ਨਹੀਂ ਸੀ। ਮੈਨੂੰ ਇੰਨਾ ਔਖਾ ਹੋ ਰਿਹਾ ਸੀ ਨਾ ਬਹੁਤ ਜ਼ਿਆਦਾ। ਮਸਾਂ ਦੋ ਨਾਈਟ ਸੂਟ ਆਪਾਂ ਲੈ ਕੇ ਆਏ ਸੀ ਗਰਮ ਜਿਹੜੇ ਸੀਗੇ, ਬਾਕੀ ਤਾਂ ਕੋਈ ਕੱਪੜਾ ਨਹੀਂ ਸੀ ਮੇਰੇ ਕੋਲ। ਤਾਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਮੈਨੂੰ ਮਤਲਬ ਪਾਉਣ ਵਾਸਤੇ ਕੱਪੜੇ ਬਹੁਤ ਵਧੀਆ ਨੇ, ਨਵੇਂ ਹੀ ਨੇ, ਮੈਨੂੰ ਲੱਗਦਾ ਇੱਕ ਦੋ ਵਾਰੀ ਪਾਏ ਹੋਣੇ ਮਸਾਂ ਹੀ ਉਹਨਾਂ ਨੇ, ਬਿਲਕੁਲ ਨਵੇਂ ਕੱਪੜੇ ਨੇ, ਵਧੀਆ ਨੇ, ਤੇ ਮੇਰੇ ਹੋ ਜਾਣਗੇ ਕੰਮ। ਤੇ ਮੈਂ ਬਹੁਤ ਜ਼ਿਆਦਾ ਅੱਜ ਖੁਸ਼ ਹਾਂ ਕਿ ਯਾਰ ਮੇਰੇ ਕੋਲ ਕੱਪੜੇ ਆ ਗਏ ਦੋ ਚਾਰ ਜੋੜੀ ਹੋਰ, ਮੈਨੂੰ ਕੱਪੜਿਆਂ ਦੀ ਕੋਈ ਕਮੀ ਨਹੀਂ ਰਹੂਗੀ ਹੁਣ। ਅੱਜ ਆਪਾਂ ਬਣਾਉਣੇ ਆ ਰਾਜਮਾ। ਰਾਜਮਾ ਬਣਾਵਾਂਗੇ ਤੇ ਆਪਾਂ ਉਹਨੂੰ ਭਿਗੋ ਲੈਂਦੇ ਆ ਪਹਿਲਾਂ ਰਾਜਮਾ ਨੂੰ। ਆਹਾ, ਪੈਰ ਤੇ ਦਰਦ ਹੋ ਰਹੀ ਨਹੀਂ। ਰਾਜਮਾ ਭਿਗੋ ਕੇ ਫਿਰ ਆਪਾਂ ਸ਼ਾਮ ਨੂੰ ਦੇਖਾਂਗੇ, ਤੜਕਾ ਤੁੜਕਾ ਲਾਵਾਂਗੇ, ਸੀਟੀਆਂ ਸੂਟੀਆਂ ਲੱਗਣਗੀਆਂ। ਤਾਂ ਆਪਾਂ ਚੱਲੇ ਹਾਂ ਰਾਜਮਾ ਲੈ ਰਾਜਮਾ ਲੈ ਕੇ ਆਉਂਦੇ ਹਾਂ, ਫਿਰ ਆਪਾਂ ਉਹਨਾਂ ਨੂੰ ਭਿਗੋ ਦਿੰਦੇ ਹਾਂ। ਗਾਇਸ, ਆਪਾਂ ਰਾਜਮਾ ਲੈ ਲਏ ਆ ਤੇ ਆ ਦੇਖੋ, ਆ ਰਾਜਮਾ ਆਪਾਂ ਭਿਗੋਗਾ, ਮੈਂ ਭਿਗੋ ਕੇ ਰੱਖ ਦਿੰਦੇ ਹਾਂ, ਸ਼ਾਮ ਤੱਕ ਭਿੱਗੀ ਜਾਣਗੇ, ਥੋੜ੍ਹੇ ਵਧੀਆ ਹੋ ਜਾਣਗੇ ਸ਼ਾਮ ਤੱਕ। ਤੇ ਸ਼ਾਮ ਨੂੰ ਆਪਾਂ ਫਿਰ ਬਣਾਵਾਂਗੇ ਰਾਜਮਾ ਤੇ ਚੌਲ ਬਣਾ ਕੇ ਖਾਵਾਂਗੇ ਫਿਰ। ਰਾਜਮਾ ਤਾਂ ਵਧੀਆ ਹੈ। ਆਪਾਂ ਖਾਣ ਲੱਗੇ ਹੁਣ ਰੋਟੀ ਤੇ ਆਪਾਂ ਰਾਜਮਾ ਭਿਗੋਤੇ ਆ, ਤਾਂ ਰੋਟੀ ਥੋੜ੍ਹੀ ਜਿਹੀ ਗਰਮ ਕਰਕੇ ਮੈਂ ਖਾਣ ਲੱਗੀ। ਤੇ ਆ ਰੋਟੀ ਤੇ ਸਾਗ ਹੈਗੀ ਆ, ਤਾਂ ਇਹਦੇ ਵਿੱਚ ਪਏ ਰਾਜਮਾ। ਆਪਾਂ ਰਾਜਮਾ ਭਿਗੋਤੇ ਆ ਤੇ ਬਸ ਹੁਣ ਆਪਾਂ ਖਾਣ ਲੱਗੇ ਰੋਟੀ। ਰੋਟੀ ਖਾ ਕੇ ਫਿਰ ਦੇਖਾਂਗੇ ਥੋੜ੍ਹਾ ਜਿਹਾ ਫੋਨ। ਆਪਾਂ ਰੋਟੀ ਰਾਟੀ ਖਾ ਲਈ ਤਾਂ ਕੱਪੜੇ ਮੈਨੂੰ ਲੱਗਦਾ ਥੋੜ੍ਹੇ ਜਿਹੇ ਸੁੱਕ ਗਏ ਆ। ਦੋ ਘੰਟੇ ਦੋ ਤਿੰਨ ਹੋਰ ਪਿਆ ਰਹਿੰਦੇ ਆ, ਫਿਰ ਸਹੀ ਹੋ ਜਾਣਗੇ। ਹਲੇ ਤਾਂ ਹੈਗੇ ਗਿੱਲੇ, ਥੋੜ੍ਹਾ ਟਾਈਮ ਹੋਰ ਪਏ ਰਹਿੰਦੇ, ਸੁੱਕ ਜਾਣਗੇ ਫਿਰ ਲਾ ਦਾਂਗੇ ਸ਼ਾਮ ਨੂੰ ਤਿੰਨ ਚਾਰ ਵਜੇ ਤੱਕ। ਤੇ ਜਦ ਤੱਕ ਵਧੀਆ ਤਰੀਕੇ ਨਾਲ ਸੁੱਕ ਜਾਣਗੇ, ਧੁੱਪ ਲੱਗ ਜੂ ਵਧੀਆ। ਗਾਇਸ, ਸ਼ਾਮ ਦਾ ਟਾਈਮ ਹੋ ਚੁੱਕਿਆ ਤਾਂ ਮੈਂ ਉੱਠ ਗਈ ਹਾਂ। ਮੈਂ ਥੋੜ੍ਹੀ ਜਿਹੀ ਕੰਘੀ ਕਰ ਲੈਂਦੀ ਹਾਂ, ਥੋੜ੍ਹਾ ਜਿਹਾ ਤਿਆਰ ਹੋ ਜਾਂਦੀ ਹਾਂ ਅੱਜ। ਤਿਆਰ ਹੋ ਕੇ ਬਸ ਫਿਰ ਉਸ ਤੋਂ ਬਾਅਦ ਦਾਲ ਰੱਖਦੀ ਹਾਂ, ਰਾਜਮੇ ਦੀ ਦਾਲ ਬਣਾਈ ਆਪਾਂ। ਮੈਂ ਤਿਆਰ ਹੋ ਚੁੱਕੀ ਹਾਂ। ਤਿਆਰ ਕੱਪੜੇ ਤਾਂ ਮੈਂ ਦੁਪਹਿਰੇ ਤੈਅ ਲਾ ਲਏ ਸੀ। ਆਹ ਦੇਖੋ, ਕੱਪੜੇ ਸਾਰੇ ਲਾ ਲਏ ਸੀ, ਦੁਪਹਿਰੇ ਹੀ ਤੈਅ ਲਾ ਲਏ ਸੀ, ਕਿਉਂਕਿ ਮਸ਼ੀਨ 'ਚ ਸੁਕਾਏ ਸੀ, ਘੰਟਾ ਡੇਢ ਘੰਟਾ ਪਾਏ, ਇੰਨੇ 'ਚ ਕੱਪੜੇ ਸੁੱਕ ਗਏ। ਫਿਰ ਮੈਂ ਤੈਅ ਲਾ ਕੇ ਰੱਖਤੇ ਸੀ ਅੰਦਰ ਹੀ। ਦੁਪਹਿਰ ਤੋਂ ਮੈਂ ਰਾਜਮਾ ਚੜ੍ਹਾਤੇ ਆ। ਰਾਜਮਾ ਹਾਲੇ ਬੋਇਲ ਕਰਨ ਨੂੰ ਹਲਦੀ ਤੇ ਨਮਕ ਪਾਇਆ, ਉਹ ਬੋਇਲ ਕਰਾ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਤੜਕਾ ਲਾਵਾਂਗੇ ਬਾਅਦ 'ਚ। ਹਾਲੇ ਇੱਦਾਂ ਹੀ ਚੜ੍ਹਾ ਦਿੰਦੇ ਹਾਂ, ਤੜਕਾ ਬਾਅਦ 'ਚ ਲਾਵਾਂਗੇ। ਤੇ ਹਾਲੇ ਡੈਡੀ ਆਏ ਨਹੀਂ, ਜਦੋਂ ਡੈਡੀ ਆਏ ਨੇ, ਡੈਡੀ ਨੂੰ ਚਾਹ ਚੂਹ ਬਣਾ ਕੇ ਉਸ ਤੋਂ ਬਾਅਦ ਮੈਂ ਤੜਕਾ ਲਾਉਂਗੀ। ਤੜਕਾ ਲਾਉਣ ਤੋਂ ਬਾਅਦ ਫਿਰ ਆਪਾਂ ਰੋਟੀ ਬਣਾ ਲਾਂਗੇ ਸ਼ਾਮ ਨੂੰ। ਤੇ ਗਾਇਸ, ਇਸ ਟਾਈਮ ਵਧੀਆ ਰਹਿ ਜਾਂਦਾ ਮੌਸਮ ਜਿਹਾ, ਸਹੀ ਹੋ ਜਾਂਦਾ, ਅੱਛਾ ਅੱਛਾ ਲੱਗਦਾ ਇਸ ਟਾਈਮ ਮੌਸਮ। ਤੇ ਮੈਂ ਇਹ ਸੋਚ ਰਹੀ ਸੀ ਕਿ ਦੇਖਾਂਗੇ ਮੇਰੇ ਹਸਬੈਂਡ ਕੀ ਕਹਿੰਦੇ, ਉਹਨਾਂ ਨੂੰ ਚਾਵਲ ਪਸੰਦ ਹੈ ਜਾਂ ਫਿਰ ਉਹ ਰੋਟੀ ਖਾਣੇ। ਦੇਖਦੇ ਹਾਂ ਕੀ ਬਣਦਾ, ਜੋ ਬਣੂਗਾ ਉਹ ਬਣਾ ਲਾਂਗੇ ਆਪਾਂ ਸ਼ਾਮ ਨੂੰ। ਕਿਉਂ ਡੈਡੀ ਆ ਚੁੱਕੇ ਆ ਤੇ ਡੈਡੀ ਲੈ ਕੇ ਆਏ ਮੱਕੀ ਦਾ ਆਟਾ ਥੋੜਾ ਜਿਹਾ ਤੇ ਆ ਲੈ ਕੇ ਆਏ ਦੋ ਬਿਸਕਟ। ਮੱਕੀ ਦਾ ਆਟਾ ਤੇ ਬਿਸਕਟ ਲੈ ਕੇ ਆਏ, ਉਹ ਗਏ ਹਾਲੇ ਟੀਵੀ 'ਚ ਰਿਚਾਰਜ ਕਰਾਉਣ। ਇੰਨੇ 'ਚ ਮੈਂ ਉਹਨਾਂ ਵਾਸਤੇ ਚਾਹ ਬਣਾ ਦਿੰਦੀ ਹਾਂ, ਚਾਹ ਪਿਲਾ ਦਿੰਦੀ ਹਾਂ ਉਹਨਾਂ ਨੂੰ। ਉਸ ਤੋਂ ਬਾਅਦ ਦਾਲ ਨੂੰ ਹਾਲੇ ਇੱਕ ਦੋ ਸੀਟੀਆਂ ਲੱਗੇ, ਹੋਰ ਲੱਗਣਗੀਆਂ ਬਥੇਰੀਆਂ ਹਾਲੇ। ਆਪਾਂ ਚਾਹ ਚੂਹ ਪੀ ਲਈ, ਸਭ ਕੁਝ ਕਰ ਲਿਆ, ਤਾਂ ਹੁਣ ਆਪਾਂ ਕੱਟਣ ਲੱਗੇ ਤੜਕਾ। ਰਾਜਮਾ ਵਾਸਤੇ ਤੜਕਾ ਕੱਟਣ ਲੱਗੇ, ਰਾਜਮਾ ਤੇ ਬਣਾਇਆ ਆਪਾਂ। ਉਸ ਤੋਂ ਬਾਅਦ ਫਟਾਫਟ ਤੜਕਾ ਤੜਕਾ ਕੱਟ ਕੇ ਤੜਕਾ ਲਾ ਦਿੰਦੇ। ਇੰਨੇ 'ਚ ਮੇਰੇ ਹਸਬੈਂਡ ਆ ਜਾਣਗੇ, ਫਿਰ ਉਹਨਾਂ ਨੂੰ ਚਾਹ ਬਣਾ ਕੇ ਦੇਣੀ ਆ। ਚਾਹ ਚੂਹ ਪੀ ਲਈ ਆ, ਸਬਜ਼ੀ ਵੀ ਬਣ ਗਈ, ਹੁਣ ਆਪਾਂ ਬਣਾਉਣੇ ਆ ਚੌਲ। ਚੌਲ ਬਣਾ ਕੇ ਰੋਟੀ ਖਾ ਲੈਣੀ। ਤੇ ਗਾਇਸ, ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।